ਮੈਂ ਪੰਜਾਬੀ ਯੂਨੀਵਰਸਿਟੀ ਸਾਹਮਣੇ ਵਿਦਿਆ ਨਗਰ ਤੋਂ ਹਾਂ ਜੀ, ਗੁਰਬਾਜ ਸਿੰਘ।
ਠੀਕ ਹੈ ਜੀ। ਔਰ ਕੀ ਪ੍ਰੋਬਲਮਾਂ ਸੀ ਸਰਵਿਸ ਪੈਕ ਵਰਤਣ ਤੋਂ ਪਹਿਲਾਂ ਜੀ?
ਪ੍ਰੌਬਲਮ ਮੈਨੂੰ ਪੇਟ ਦੀ ਪ੍ਰੌਬਲਮ ਸੀ ਜੀ, ਐਸਿਡ ਬਣਦਾ ਸੀ।
ਠੀਕ ਹੈ ਜੀ।
ਤੇ ਜੇ ਉਹ ਖਾਂਦਾ ਪੀਂਦਾ ਸੀ ਜੀ, ਕੁਛ ਵੀ ਆਪਾਂ ਖਾ ਲੈਂਦੇ ਹਾਂ ਤੇ ਉਹ ਹਜ਼ਮ ਨਹੀਂ ਸੀ ਹੁੰਦਾ। ਤੇ ਪ੍ਰੌਬਲਮ ਆਉਂਦੀ ਸੀ।
ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਚੱਲ ਰਹੀ ਸੀ?
ਇਹ 7-8 ਸਾਲ ਤੋਂ ਚੱਲ ਰਹੀ ਸੀ ਜੀ।
ਓਕੇ ਜੀ।
ਲਗਾਤਾਰ ਹੀ ਚੱਲੀ ਜਾਂਦੀ ਸੀ, ਪਰ ਜਦ ਤੱਕ ਦਵਾਈ ਖਾ ਲੈਣੀ ਹੈ, ਚੰਗੇ ਵਧੀਆ ਡਾਕਟਰ ਤੋਂ ਮੈਂ ਦਵਾਈ ਲਿਆਉਂਦਾ ਸੀ।
ਅੱਛਾ ਜੀ।
ਤੇ ਬਿਲਕੁਲ ਜਿੰਨਾ ਕੁ ਚਿਰ ਦੇ ਦਵਾਈ ਖਾਣੀ ਹੈ, ਉਨਾ ਚਿਰ ਠੀਕ ਰਹਿਣਾ, ਉਹ ਤੋਂ ਬਾਅਦ ਫੇਰ ਉਹ ਉਹੀ ਹਾਲ ਹੋ ਜਾਂਦਾ ਸੀ।
ਉਹੀ ਹਾਲ ਹੋ ਜਾਂਦਾ ਸੀ ਫਿਰ? ਓਕੇ ਜੀ। ਤੇ ਹੁਣ ਜਿਵੇਂ ਤੁਸੀਂ ਸਰਵਿਸ ਪੈਕ ਯੂਜ਼ ਕੀਤਾ, ਕੀ ਫਰਕ ਪੈ ਗਿਆ ਜੀ? ਕਿੰਨਾ ਕੁ ਫਰਕ ਪੈ ਗਿਆ?
ਹਾਂਜੀ, ਮੈਨੂੰ ਇਹ ਹਫ਼ਤਾ ਕੁ ਹੋਇਆ ਸ਼ੁਰੂ ਕੀਤੇ ਨੂੰ। ਤੇ ਮੈਨੂੰ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ।
ਠੀਕ ਹੈ ਜੀ। ਓਕੇ ਜੀ।
ਹਾਂ, ਮੈਂ ਤਾਂ ਇਹ ਇੰਨਾ ਕਦੇ ਫਰਕ ਪਿਆ ਹੀ ਨਹੀਂ। ਤੇ ਹੁਣ ਤਾਂ ਮੈਨੂੰ ਬਿਲਕੁਲ ਲੱਗਦਾ ਵੀ ਜਿਵੇਂ ਮੇਰੇ 'ਚ ਵੀ ਪਹਿਲਾਂ ਵਾਂਗੂ ਹੀ ਆ, ਮੈਨੂੰ ਕੋਈ ਪਰਵਾਹ ਹੀ ਕੋਈ ਨਹੀਂ।
ਜਿਵੇਂ ਨਾਰਮਲ ਸਰੀਰ ਹੁੰਦਾ, ਉਦਾਂ ਹੋ ਗਿਆ ਜੀ?
ਹਾਂ, ਬਿਲਕੁਲ ਨਾਰਮਲ।
ਓਕੇ ਜੀ। ਹੁਣ ਕੋਈ ਦਵਾਈ ਤਾਂ ਨਹੀਂ ਖਾ ਰਹੇ ਤੁਸੀਂ?
ਨਾ, ਮੈਂ ਕੋਈ ਦਵਾਈ ਨਹੀਂ ਖਾ ਰਿਹਾ ਫਿਰ।
ਓਕੇ ਜੀ।
ਹਾਂਜੀ।
ਸਾਰੀਆਂ ਦਵਾਈਆਂ ਬੰਦ ਕਰਤੀਆਂ?
ਸਭ ਦਵਾਈਆਂ ਬੰਦ ਕਰਤੀਆਂ।
ਬਿਲਕੁਲ ਓਕੇ ਹੋ? ਔਰ ਖਾਣ ਪੀਣ ਦਾ ਸਿਸਟਮ ਪੂਰਾ ਓਕੇ ਹੈ ਜੀ?
ਹਾਂਜੀ, ਓਕੇ, ਹਾਂਜੀ, ਓਕੇ ਹੈ ਜੀ।
ਓਕੇ, ਥਕਾਵਟ ਵਗੈਰਾ ਬਿਲਕੁਲ ਓਕੇ ਹੈ ਜੀ?
ਹਾਂਜੀ, ਹਾਂ। ਨਹੀਂ ਤਾਂ
ਹੁਣ ਕੰਮ ਕਰਨ 'ਚ ਕਿੰਨਾ ਕੁ ਫਰਕ ਪੈ ਗਿਆ ਪਹਿਲਾਂ ਨਾਲੋਂ ਤੁਹਾਡੇ 'ਚ?
ਹਾਂਜੀ?
ਜਿਵੇਂ ਪਹਿਲਾਂ ਤੁਸੀਂ ਕੰਮ ਕਰਦੇ ਹੋਵੋਗੇ।
ਹਾਂਜੀ, ਕੰਮ ਜਦੋਂ ਤਾਂ ਫਿਰ ਮੈਂ ਥਕਾਵਟ ਹੋ ਜਾਂਦੀ ਸੀ।
ਉਹ ਕੰਮ ਹੁੰਦਾ ਨਹੀਂ ਸੀ?
ਕੰਮ ਨਹੀਂ ਸੀ ਹੁੰਦਾ। ਅਸੀਂ ਖੇਤੀ ਵੀ ਕਰਦੇ, ਨਾਲ ਪਿੰਡ ਸਮਝਪੁਰ ਸਾਡਾ। ਤੇ ਜੇ ਮੈਂ ਚਲਾ ਜਾਂਦਾ ਸੀ ਕੰਮ ਕੁੰਮ ਦੇ ਵਿੱਚ ਉੱਥੇ ਬਾਹਰ ਗੇੜਾ ਗੂੜਾ ਲਾਉਣ, ਤਾਂ ਮੈਨੂੰ ਆ ਕੇ ਥਕਾਵਟ ਮਹਿਸੂਸ ਹੁੰਦੀ ਸੀ।
ਤੇ ਆ ਕੇ ਲੇਟ ਜਾਂਦੇ ਸੀ ਨਾਲ?
ਹਾਂਜੀ, ਜੇ ਸੈਰ ਸਵੇਰੇ ਤੜਕੇ ਕਰਕੇ ਆਉਣੀ ਤੇ ਫਿਰ ਮੈਂ ਆ ਕੇ 2 ਘੰਟੇ ਮੈਨੂੰ ਰੈਸਟ ਕਰਨੀ ਪੈਂਦੀ ਸੀ।
ਹੁਣ ਜੀ?
ਤੇ ਹੁਣ ਕੋਈ ਪਰਵਾਹ ਨਹੀਂ, ਭਾਵੇਂ ਅਸੀਂ ਜਦੋਂ ਮਰਜ਼ੀ।
ਓਕੇ ਜੀ। ਕੋਈ ਫਰਕ ਹੀ ਨਹੀਂ ਪੈਂਦਾ ਹੁਣ, ਓਕੇ ਹੈ ਬਿਲਕੁਲ ਜੀ।
ਠੀਕ ਆ, ਬਿਲਕੁਲ। ਹਾਂ, ਓਕੇ ਬਿਲਕੁਲ।
ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ। ਬੌਡੀ ਸਰਵਿਸ ਬਾਰੇ ਕੀ ਕਹਿਣਾ ਚਾਹੋਗੇ ਪਰਿਵਾਰਾਂ ਨੂੰ ਜੀ?
ਠੀਕ ਹੈ ਜੀ, ਇਹ ਤਾਂ ਮੈਂ ਤਾਂ ਹੋਰ ਚਾਹੁੰਦਾ ਸੀ, ਮੈਂ ਤਾਂ ਆਪਣੀ ਵਾਈਫ ਨਾਲ ਗੱਲ ਕਰਦਾ ਪਿਆ ਸੀ ਵੀ ਜਿਹੜੇ ਕੋਈ ਆਪਣੇ ਰਿਸ਼ਤੇਦਾਰ ਹੈਗੇ ਵੀ ਉਹਨਾਂ ਨੂੰ ਵੀ ਬਲਕਿ ਦਵਾ
ਸ਼ੁਰੂ ਕਰਾਈਏ ਉਹਨਾਂ ਨੂੰ ਵੀ।
ਹਾਂ, ਇਹ ਉਹਨਾਂ ਨੂੰ ਕਹਾਂਗੇ ਵੀ ਇਹ ਖਾਓ, ਖਾਣੀ ਸ਼ੁਰੂ ਕਰੋ।
ਓਕੇ, ਧੰਨਵਾਦ ਜੀ ਬਹੁਤ ਬਹੁਤ।
ਤੇ ਸਾਨੂੰ ਤਾਂ ਇਹਦਾ ਬਹੁਤ ਫਾਇਦਾ ਹੋਇਆ।